ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ, ਜਿਸ ਦੇ ਵਿੱਚ ਆਪਾਂ ਜਾਗੋ ਵਾਲੇ ਫੁਲਕਾਰੀ ਵਾਲੇ ਸੂਟ ਲੈ ਕੇ ਆਏ ਹਾਂ ਜੀ। ਇਸ ਦੇ ਵਿੱਚ ਆਪਾਂ ਨੇ ਫੋਰ ਸੂਟ ਰੈਡੀ ਕੀਤੇ ਨੇ, ਇਹ ਵਾਲੇ ਫੋਰ ਸੂਟ ਰੈਡੀ ਕੀਤੇ ਨੇ। ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ fabric detail, work price and ਬਾਹਾਂ ਦਾ ਵਰਕ, ਪੌਂਚਿਆਂ ਦਾ ਵਰਕ ਸਭ ਕੁਝ ਮੈਂਸ਼ਨ ਕਰਾਂਗੇ ਜੀ। ਇਹ ਜਿਹੜੇ ਸੂਟ ਰੈਡੀ ਕੀਤੇ ਨੇ, ਤਿੰਨੋਂ ਸੂਟ ਇੱਕ ਘਰੇ ਜਾਣੇ ਨੇਗੇ। ਇਹ ਫਸਟ ਸੂਟ ਜਿਹੜਾ ਆਪਾਂ ਨੇ ਰੈਡੀ ਕੀਤਾ ਜੀ, ਖਾਦੀ ਸਿਲਕ ਦੇ ਉੱਪਰ ਰੈਡੀ ਕੀਤਾ, ਵਾਈਟ ਖਾਦੀ ਲੈ ਕੇ ਆਪਾਂ ਨੇ ਡਾਈ ਕਰਵਾਈ ਹੈਗੀ। ਇਹਨਾਂ ਨੇ ਇੱਕ ਆਪਾਂ ਪਹਿਲਾਂ ਖਾਦੀ ਤੇ ਪਾਉਣੇ ਹੁੰਦੇ, ਉਹਦੇ ਸੈਂਟਰ ਦੇ ਵਿੱਚ ਪੈਨਲ ਜਾਂਦੇ ਹੁੰਦੇ ਨੇ। ਇਸ ਜਗ੍ਹਾ ਤੇ ਇਹਨਾਂ ਨੇ ਨੀਚੇ ਘੇਰੇ ਘੇਰੇ ਦਾ ਵਰਕ ਕਰਵਾਇਆ। ਘੇਰੇ ਦਾ ਵਰਕ ਕਰਵਾ ਕੇ ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਵੀਰੇ। ਮੈਂ ਤੁਹਾਨੂੰ ਕਲੋਜ਼ ਤੋਂ ਇੱਕ ਵਾਰ ਪ੍ਰੋਪਰ ਦਿਖਾ ਦਿੰਦੀ ਹਾਂ। ਇਹ ਉਹਨਾਂ ਨੇ ਘੇਰੇ ਦਾ ਵਰਕ ਕਰਵਾਇਆ ਹੈਗਾ, ਸਾਰੀ ਸ਼ਰਟ ਦੇ ਵਿੱਚ ਇਦਾਂ ਬੂਟੀ ਪਵਾਈ ਹੈਗੀ, ਬਹੁਤ ਹੀ ਸੋਹਣਾ ਲੱਗਦਾ। ਮੈਂ ਤੁਹਾਨੂੰ ਕਲੋਜ਼ ਤੋਂ ਇੱਕ ਵਾਰ ਪ੍ਰੋਪਰ ਚੈੱਕ ਕਰਵਾ ਦੇਣੀ ਹੈ ਸਾਰਾ। ਇਹਦੇ ਵਿੱਚ ਜਿਹੜਾ ਆਪਣੇ ਕਾਪਰ ਦੇ ਉੱਪਰ ਕਲਰ ਯੂਜ਼ ਕੀਤੇ ਨੇ, white of sorry white, yellow, light green and pink। ਇਹਦੀਆਂ ਸੇਮ ਹੀ ਵਰਕ ਆਪਾਂ ਨੇ ਜਿਹੜੇ ਸਲੀਵਸ ਦੇ ਉੱਪਰ ਕੀਤਾ, ਸੇਮ ਹੀ ਜਿਹੜਾ ਬਾਟਮ ਦੇ ਉੱਪਰ ਕੀਤਾ ਸੀ। ਇਹ ਸੂਟ ਇੱਕ ਆਪਾਂ ਨੇ ਇਹਦੇ ਵਿੱਚ ਇਹ ਰੈਡੀ ਕੀਤਾ ਗਾ। ਇੱਕ ਸੂਟ ਆਪਾਂ ਨੇ ਸੇਮ ਹੀ ਕਲਰ, ਸੇਮ ਹੀ ਸਾਰਾ ਕੁਝ ਇਹ ਰੈਡੀ ਕੀਤਾ। ਇੱਕ ਇਹ ਵਾਲਾ ਕੀਤਾ, ਇੱਕ ਆਪਾਂ ਨੇ ਇਹ ਵਾਲਾ ਕਲਰ ਰੈਡੀ ਕੀਤਾ ਜੀ। ਇਹ ਥੋੜ੍ਹਾ ਜਿਹਾ ਡਾਰਕ ਕਲਰ ਰੈਡੀ ਕੀਤਾ ਗਾ, ਇਹ ਕਿਸੇ ਕਸਟਮਰ ਨੇ ਡਾਰਕ ਕਰਵਾਇਆ ਸੀ। ਇਹ ਵਾਲੇ ਆਪਣੇ ਜਿਹੜੇ ਤਿੰਨ ਸੂਟ ਹੈ, ਸਪੈਸ਼ਲ ਜਾਗੋ ਲਈ ਰੈਡੀ ਕੀਤੇ ਨੇ। ਇਹ ਸੂਟ ਵੀਰੇ ਆਪਣੇ ਦੋ ਹਜ਼ਾਰ ਰੁਪਏ ਦੇ ਵਿੱਚ ਕਸਟਮਰ ਨੂੰ ਰੈਡੀ ਕਰਕੇ ਦਿੱਤਾ ਗਾ ਵਿਦਆਊਟ ਦੁਪੱਟਾ। ਅਗਰ ਤੁਸੀਂ ਇਕੱਲਾ ਵਰਕ ਕਰਵਾਉਣਾ ਚਾਹੁੰਦੇ ਹੋ ਆਪਣਾ ਸਟੱਫ ਭੇਜ ਕੇ, ਤਾਂ ਤੁਸੀਂ ਇਕੱਲਾ ਵਰਕ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਸਟੱਫ ਸਾਡੇ ਕੋਲੋਂ ਬਾਏ ਕਰਕੇ ਵਰਕ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਕੋਲੋਂ ਬਾਏ ਕਰਕੇ ਸਟੱਫ ਵੀ ਵਰਕ ਕਰਵਾ ਸਕਦੇ ਹੋਗੇ। ਇਹ ਵਾਲੇ ਸੂਟ ਆ ਜਿਹੜੇ ਫਿਲਹਾਲ ਆਪਣੇ ਰੈਡੀ ਟੂ ਡਿਸਪੈਚ ਆ ਜੀ। ਇਹ ਜਿੰਨਾ ਵੀ ਕਸਟਮਰ ਤੇ ਸੀ, ਇਹ ਆਪਣੇ ਅੱਜ ਹੀ ਡਿਸਪੈਚ ਕਰਨੇ ਆ। ਇੱਕ ਚੀਜ਼ ਹੋਰ ਵੀਰੇ, ਮੈਨੂੰ ਮੈਸੇਜ ਆਉਂਦੇ ਹੁੰਦੇ, ਸੌਰੀ, ਕਾਲ ਜਾਂਦੇ ਹੁੰਦੇ ਨੇ ਕਈ ਵਾਰ, ਫਿਰ ਬਾਅਦ ਦੇ ਵਿੱਚ ਮੈਸੇਜ, ਤੁਸੀਂ ਕਾਲ ਨਹੀਂ ਅਟੈਂਡ ਕਰਦੇ ਸੀ। ਕਈ ਵਾਰ ਵੀਰੇ ਕਾਲ ਨਹੀਂ ਵੀ ਅਟੈਂਡ ਹੁੰਦੀ, ਤਾਂ ਤੁਸੀਂ ਪਲੀਜ਼ WhatsApp message ਕਰ ਲਿਆ ਕਰੋ। ਮੈਂ WhatsApp message ਤੇ ਸਭ ਦਾ ਰਿਪਲਾਈ ਕਰਦੀ ਹਾਂ ਜੀ। ਨੌਂ ਅੱਠ ਪੰਜ ਚਾਰ ਪੰਜ ਛੇ ਦੋ ਦੋ ਇਕੱਤੀ ਵਾਲੇ ਨੰਬਰ ਤੇ ਮੈਂ ਹਰ ਇੱਕ ਦਾ ਰਿਪਲਾਈ ਕਰਦੀ ਹੈਗੀ। ਸੋ ਜਿਨ੍ਹਾਂ ਦੀ ਕਸਟਮਰ ਦੀ ਕੋਈ ਵੀ ਇਨਕੁਆਇਰੀ ਹੁੰਦੀ ਹੈ, ਤਾਂ ਤੁਸੀਂ ਮੈਨੂੰ ਇਹ ਨੰਬਰ ਤੇ WhatsApp message ਜਾਂ ਕਾਲ ਕਰ ਸਕਦੇ ਹੋ ਜੀ। ਜ਼ਿਆਦਾਤਰ ਮੈਂ ਕਹੂੰਗੀ WhatsApp message ਹੀ ਕਰਿਓ। ਸੋ ਅਗਰ ਤੁਹਾਨੂੰ ਇਹਨਾਂ 'ਚ ਕੋਈ ਵੀ ਸੂਟ ਪਸੰਦ ਆਉਂਦਾ ਜਾਂ ਡਿਜ਼ਾਈਨ ਪਸੰਦ ਆਉਂਦਾ ਜਾਂ ਫੁਲਕਾਰੀ ਵਾਲਾ ਕੋਈ ਹੋਰ ਡਿਜ਼ਾਈਨ ਪਸੰਦ ਆਉਂਦਾ, ਤਾਂ ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਕਸਟਮਾਈਜ਼ ਜਿਹੜਾ ਕਰਵਾ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। Thank you ਜੀ।